ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਜੋ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਾ ਵਿਰੁੱਧ ਲਗਾਤਾਰ ਜਾਰੀ ਹੈ ਇਸੇ ਮੁਹਿੰਮ ਦੀ ਕੜੀ ਦੇ ਵਿੱਚ ਮਿਤੀ 4 ਨਵੰਬਰ ਨੂੰ ਸੀ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 231 ਅੰਡਰ ਸੈਕਸ਼ਨ 1(ਐਨਡੀਪੀਐਸ ਐਕਟ) ਥਾਣਾ ਬਾਗਾ ਪੁਰਾਣਾ ਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 265 ਗ੍ਰਾਮ ਹੈਰੋਇਨ ਰਿਕਵਰ ਹੋਈ ਇਹ ਦੋਨੋਂ ਵਿਅਕਤੀਆਂ ਦੀ ਪਛਾਣ ਬੂਟਾ ਰਾਮ ਉਰਫ ਬੂਟਾ ਵਾਸੀ ਫਰੀਦਕੋਟ ਅਤੇ ਨਰਿੰਦਰ ਸਿੰਘ ਉਰਫ ਨਿੰਦੀ ਵਾਸੀ ਫਰੀਦਕੋਟ ਵਜੋਂ ਹੋਈ ਇਹ ਦੋਨੋਂ ਵਿਅਕਤੀ ਬਾਗਪ੍ਰਾਣਾ ਬਾਈਪਾਸ ਦੇ ਦੇ ਕੋਲੋਂ ਕਾਬੂ ਕੀਤੇ ਗਏ ਤੇ ਇਹਨਾਂ ਇਹ ਦੋਨੋਂ ਇੱਕ Honda Aviator ਪਰਸਵਾਰਸਨ ਤੇ ਇਹਨਾਂ ਦੀ ਤਲਾਸ਼ੀ ਲੈਣ ਉਪਰੰਤ ਇਹਨਾਂ ਤੋਂ 265 ਗ੍ਰਾਮ ਹੈਰੋਇਨ ਰਿਕਵਰ ਹੋਈ ਇਹ ਦੋਨੋਂ ਵਿਅਕਤੀਆਂ ਨੂੰ 5 ਤਰੀਕ ਨੂੰ ਮਾਝੂਕ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਦੀ ਪੁਸ਼ਕਿਸ਼ ਤੋਂ ਇਹ ਪਤਾ ਲੱਗਿਆ ਵੀ ਇਹ ਹੈਰੋਇਨ ਇਹ ਅੱਗੇ ਦੋ ਹੋਰ ਵਿਅਕਤੀ ਜਿਨ੍ਹਾਂ ਦੀ ਪਛਾਣ ਫਤੇ ਸਿੰਘ ਉਰਫ ਫਤੇ ਵਾਸੀ ਠਾਣਾ ਸਮਲਸਰ ਅਤੇ ਹਰਜੋਤ ਸਿੰਘ ਉਰਫ ਜੋਤ ਵਾਸੀ ਪਿੰਡ ਰੋਡੇ ਠਾਣਾ ਸਮਲਸਰ ਵਜੋਂ ਹੋਈ ਹੈ ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਟੋਟਲ ਇਸ ਮੁਕਦਮੇ ਵਿੱਚ ਚਾਰ ਵਿਅਕਤੀ ਅਰੈਸਟ ਹੋ ਚੁੱਕੇ ਨੇ ਤੇ ਟੋਟਲ ਰਿਕਵਰੀ 265 ਗ੍ਰਾਮ ਹੈਰੋਇਨ ਤੇ ਇੱਕ ਹੋਂਡਾ ਏਬੀਏਟਰ ਭਜੋਨ